ਵਿਜੀਲੈਂਸ ਬਿਊਰੋ ਨੇ ਭਾਈ ਸ਼ਹੀਦ ਮਨੀ ਸਿੰਘ ਸਿਵਲ ਹਸਪਤਾਲ ਬਠਿੰਡਾ ਦੇ ਇੱਕ ਸਰਕਾਰੀ ਡਾਕਟਰ ਨੂੰ ਦਸ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਹੈ। ਡਾਕਟਰ ਨੇ ਲੜਾਈ ਦੇ ਇੱਕ ਮਾਮਲੇ 'ਚ ਧਾਰਾ ਵਧਾਉਣ ਬਦਲੇ ਇਹ ਰਿਸ਼ਵਤ ਵਸੂਲ ਕੀਤੀ ਸੀ, ਜਦਕਿ ਰਿਸ਼ਵਤ ਦੀ ਇੱਕ ਕਿਸ਼ਤ ਡਾਕਟਰ ਪਹਿਲਾਂ ਹੀ ਵਸੂਲ ਕਰ ਚੁੱਕਿਆ ਸੀ ਅਤੇ ਦੂਜੀ ਕਿਸ਼ਤ ਸਮੇਂ ਪੀੜਤ ਵਿਅਕਤੀ ਨੇ ਡਾਕਟਰ ਦੀ ਸ਼ਿਕਾਇਤ ਵਿਜੀਲੈਂਸ ਵਿਭਾਗ ਨੂੰ ਕੀਤੀ, ਜਿਨ੍ਹਾਂ ਨੇ ਟਰੈਪ ਲਗਾ ਕੇ ਡਾਕਟਰ ਨੂੰ ਕਾਬੂ ਕਰ ਲਿਆ।
ਡਾਕਟਰ ਸਾਹਿਬ, ਕੋਈ ਗੱਲ ਨਹੀਂ, ਤੁਸੀਂ ਖੜੇ ਰਹੋ, ਐਡੀ ਗੱਲ ਨਹੀਂ ਗੀ।
ਤੇ ਵਿਜੀਲੈਂਸ ਅਧਿਕਾਰੀਆਂ ਮੁਤਾਬਕ ਨਿਰਮਲ ਸਿੰਘ ਵਾਸੀ ਗੁਰੂਸਰ ਸੈਣੇਵਾਲਾ ਦਾ ਕਿਸੇ ਨਾਲ ਲੜਾਈ ਝਗੜਾ ਹੋਇਆ ਸੀ, ਜਿਸ ਕਾਰਨ ਉਸ ਦੇ ਸੱਟਾਂ ਲੱਗੀਆਂ ਸਨ। ਪੀੜਤ ਵਿਅਕਤੀ ਇਲਾਜ ਲਈ ਬਠਿੰਡਾ ਦੇ ਸਿਵਲ ਹਸਪਤਾਲ 'ਚ ਦਾਖਲ ਹੋਇਆ, ਜਿਸ ਦਾ ਇਲਾਜ ਐਮਰਜੈਂਸੀ ਮੈਡੀਕਲ ਅਫਸਰ ਡਾਕਟਰ ਨਰਿੰਦਰਪਾਲ ਸਿੰਘ ਵੱਲੋਂ ਕੀਤਾ ਜਾ ਰਿਹਾ ਸੀ। ਡਾਕਟਰ ਨੇ ਨਿਰਮਲ ਸਿੰਘ ਨੂੰ ਕਿਹਾ ਕਿ ਉਸ ਦਾ ਨਾਰਮਲ ਕੇਸ ਬਣਦਾ ਹੈ, ਪਰ ਜੇਕਰ ਉਹ ਉਸ ਨੂੰ ਦਸ ਹਜ਼ਾਰ ਰੁਪਏ ਰਿਸ਼ਵਤ ਦੇਵੇ ਤਾਂ ਉਸ ਦੇ ਵਿਰੋਧੀਆਂ ਖਿਲਾਫ ਧਾਰਾ ਤਿੰਨ ਸੌ ਛੱਬੀ ਦਾ ਕੇਸ ਬਣਾ ਦਿੱਤਾ ਜਾਵੇਗਾ। ਡਾਕਟਰ ਨਾਲ ਦਸ ਹਜ਼ਾਰ ਰੁਪਏ ਵਿੱਚ ਸੌਦਾ ਤੈਅ ਹੋਇਆ ਅਤੇ ਪੰਜ ਹਜ਼ਾਰ ਰੁਪਏ ਡਾਕਟਰ ਨੇ ਮੌਕੇ ਤੇ ਹੀ ਵਸੂਲ ਕਰ ਲਏ, ਜਦਕਿ ਬਾਕੀ ਬਚਦੇ ਪੰਜ ਹਜ਼ਾਰ ਰੁਪਏ ਨਿਰਮਲ ਸਿੰਘ ਨੇ ਡਾਕਟਰ ਨੂੰ ਬੀਤੀ ਰਾਤ ਦੇਣੇ ਸੀ।
ਡਾਕਟਰ ਸਾਹਿਬ, ਕੀ ਮਾਮਲਾ ਸੀਗਾ ਇਹ ਡਾਕਟਰ ਵਾਲਾ ਜਿਹੜਾ ਰਿਸ਼ਵਤ ਦਾ?
ਇੱਕ ਪੇਸ਼ੈਂਟ ਐਡਮਿਟ ਹੋਇਆ ਸੀਗਾ, ਉਹਦੀ ਅੱਜ ਸਟੇਟਮੈਂਟ ਰਿਕਾਰਡ ਕੀਤੀ ਹੈ ਐਸਐਚਓ ਆਪਣੇ ਜਿਹੜੇ ਥਾਣੇ ਵਾਲੇ ਸੀਗੇ। ਉਹਦੇ 'ਚ ਕਾਰਵਾਈ ਕਰਦੇ ਹੋਏ ਇਹਨਾਂ ਨੇ ਐਮਐਲਆਰ ਕੱਟੀ ਸੀ। ਉਹਦੇ ਵਿੱਚ ਉਹ ਉਹ ਤੋਂ ਡਿਮਾਂਡ ਕੀਤੀ ਸੀ ਪੈਸਿਆਂ ਦੀ। ਇਹਨਾਂ ਨੇ ਪਹਿਲੇ ਬਾਰਾਂ ਹਜ਼ਾਰ ਦੀ ਡਿਮਾਂਡ ਹੋਈ ਸੀਗੀ। ਜਿਹੜਾ ਇਹਨਾਂ ਦਾ ਅ, ਰਾਮ ਸਿੰਘ ਫੋਰਥ ਕਲਾਸ ਹੈਗਾ, ਪਹਿਲਾਂ ਉਹ ਕਰ ਰਿਹਾ ਸੀਗਾ। ਉਦੋਂ ਬਾਅਦ ਜਿਹੜਾ ਦਸ ਹਜ਼ਾਰ ਦੇ ਵਿੱਚ ਸੈਟਲ ਹੋਈ। ਦਸ ਹਜ਼ਾਰ ਦੇ ਵਿੱਚੋਂ ਪੰਜ ਹਜ਼ਾਰ ਕੱਲ੍ਹ ਇਹਨਾਂ ਨੇ ਪੱਚੀ ਤਰੀਕ ਨੂੰ ਲੈ ਲਿਆ ਸੀਗਾ ਡਾਕਟਰ ਸਾਹਿਬ ਨੇ ਖੁਦ। ਉਸ ਤੋਂ ਬਾਅਦ ਅੱਜ ਫਿਰ ਅ, ਜੋ ਸਾਡੇ ਕੋਲ ਪੇਸ਼ੈਂਟ ਦੀ ਪਾਰਟੀ ਦਾ ਜਿਹੜਾ ਅ, ਮਦਈ ਸੀਗਾ, ਉਹ ਆਇਆ ਸਾਡੇ ਕੋਲ ਵੀ ਇੱਦਾਂ ਕਰਕੇ ਸਾਡੇ ਤੋਂ ਡਿਮਾਂਡ ਕਰ ਰਹੇ ਨੇ। ਕੱਲ੍ਹ ਵੀ ਅਸੀਂ ਰਿਕਾਰਡ ਕੀਤਾ ਉਹਨੂੰ, ਅੱਜ ਵੀ ਅ, ਜੋ ਔਨ ਸਾਡੇ ਕੋਲੇ ਆਇਆ ਸੀ ਤੇ ਅਸੀਂ ਇਹਨਾਂ ਨੂੰ ਮੌਕੇ ਦੇ ਉੱਤੇ ਆ ਕੇ ਰੈੱਡ ਹੈਂਡਡ ਟਰੈਪ ਕੀਤਾ ਹੈਗਾ। ਪੰਜ ਹਜ਼ਾਰ ਰੁਪਇਆ ਤਾਂ ਸਾਨੂੰ ਰੈੱਡ ਹੈਂਡਡ ਟਰੈਪ ਕਰਦੇ ਹੋਏ ਮਨੀ ਮਿਲ ਗਈ ਸੀ। ਉਸ ਤੋਂ ਬਾਅਦ ਉਹਨਾਂ ਦੇ ਇਨਕਸ਼ਾਫ ਦੇ ਉੱਤੇ ਬਾਕੀ ਜਿਹੜਾ ਪੰਜ ਹਜ਼ਾਰ ਕੱਲ੍ਹ ਲਿਆ ਸੀਗਾ, ਉਹ ਵੀ ਰਿਕਵਰ ਹੋ ਗਿਆ ਜੀ।
ਤੇ ਅ, ਆਪਣਾ ਡੀਐਸਪੀ ਸਾਹਿਬ, ਕਿਸ ਚੀਜ਼ ਦੇ ਲਈ ਇਹਨਾਂ ਨੇ ਜਿਹੜਾ ਰਿਸ਼ਵਤ ਮੰਗੀ ਸੀਗੀ? ਕੀ ਇਹੋ ਜਿਹਾ ਮਾਮਲਾ ਸੀਗਾ?
ਹਾਲੇ ਇਨਵੈਸਟੀਗੇਸ਼ਨ ਦਾ ਮੈਟਰ ਹੈ ਜੀ ਸਾਰਾ। ਅਸੀਂ ਅ, ਕਿਉਂਕਿ ਐਮਐਲਆਰ ਕੱਟੀ ਹੋਈ ਹੈ, ਜਿਹੜੀ ਐਮਐਲਆਰ ਕੱਟੀ ਹੈ ਉਹਦੇ 'ਚ ਅਸੀਂ ਚੈੱਕ ਕਰਨਾ ਹੈਗਾ ਉਸ ਮੁਕੱਦਮੇ ਦੇ ਵਿੱਚ ਜਾਂ ਉਹਦੇ ਫਾਈਲ ਦੇ ਵਿੱਚ ਕੀ ਕਰਨਾ ਸੀ ਇਹਨਾਂ ਨੇ। ਉਹ ਹਾਲੇ ਇਨਵੈਸਟੀਗੇਸ਼ਨ ਦਾ ਮੈਟਰ ਹੈ ਜੀ।
ਨਹੀਂ, ਜਿਹੜਾ ਅ, ਆਪਣਾ ਆਪਣਾ ਇਲਜ਼ਾਮ ਲੱਗਿਆ ਇਹਨਾਂ ਦੇ ਉੱਪਰ, ਉਹ ਕਿਸ ਚੀਜ਼ ਨੂੰ ਲੈ ਕੇ ਲੱਗਿਆ ਗਿਆ ਸੀਗਾ ਵੀ ਕਿਸ ਚੀਜ਼ ਤੇ ਜਿਹੜਾ ਪੰਜ ਹਜ਼ਾਰ ਰੁਪਈਆ?
ਕੋਈ ਧਾਰਾ 'ਚ ਵਾਧਾ ਕਰਨਾ ਸੀ ਜਾਂ ਕਿਸ ਚੀਜ਼ ਦਾ?
ਨਹੀਂ, ਹਾਲੇ ਕਿਉਂਕਿ ਉਹਦਾ ਕੱਲ੍ਹ ਜੋ ਵਿਅਕਤੀ ਇੱਥੇ ਐਡਮਿਟ ਹੈਗਾ, ਉਹਦੀ ਸਟੇਟਮੈਂਟ ਹੀ ਅੱਜ ਰਿਕਾਰਡ ਕੀਤੀ। ਇਹਦੇ ਬਾਰੇ ਮੈਂ, ਕਿਉਂਕਿ ਉਹ ਮੁਕੱਦਮੇ 'ਤੇ ਇਫੈਕਟ ਪਊਗਾ, ਅਸੀਂ ਅ, ਪਹਿਲਾਂ ਥੋਰਲੀ ਅਸੀਂ ਇਨਵੈਸਟੀਗੇਟ ਕਰ ਲਈਏ, ਫਿਰ ਉਸ ਤੋਂ ਬਾਅਦ ਹੀ ਦੱਸ ਸਕਾਂਗੇ ਇਹਦੇ 'ਚ।
ਡਾਕਟਰ ਸਾਹਿਬ, ਕੌ- ਅਹ ਡਾਕਟਰ ਦਾ ਨਾਮ ਕੀ ਹੈ, ਇਹ ਕੀ ਅਹੁਦੇ ਤੇ ਹੈ?
ਨ- ਨਰਿੰਦਰਪਾਲ ਸਿੰਘ ਨੇ, ਮੈਡੀਕਲ ਅਫਸਰ ਨੇਗੇ ਜੀ ਇਹ।
ਅਹ ਡਾਕਟਰ ਸਾਹਿਬ, ਕੀ ਇਹਨਾਂ ਦੀ ਜਾਇਦਾਦ ਵਗੈਰਾ ਵੀ ਜਿਹੜਾ ਹੈਗਾ ਚੈੱਕ ਕੀਤੀ ਜਾਵੇਗੀ?
ਜੀ।
ਕਿਉਂਕਿ ਕਾਫੀ ਗੱਲਾਂ ਸਾਹਮਣੇ ਆ ਰਹੀਆਂ ਜੋ ਇੱਥੇ ਸੁਣਨ ਨੂੰ ਮਿਲ ਰਹੀਆਂ ਹੈਗੀਆਂ।
ਇਨਵੈਸਟੀਗੇਸ਼ਨ ਦੇ ਵਿੱਚ ਸਾਰੀਆਂ ਚੀਜ਼ਾਂ ਹੀ ਵੈਰੀਫਾਈ ਕਰਾਂਗੇ ਜੀ ਅਸੀਂ।
ਹੋਰ ਵੀ ਇਹਦੇ ਨਾਲ ਹੈ ਜੀ ਕੋਈ ਵਿਅਕਤੀ ਕੋਈ?
ਇਹਦੇ ਨਾਲ ਰਾਮ ਸਿੰਘ ਅ, ਜਿਹੜਾ ਫੋਰਥ ਕਲਾਸ ਦਾ ਇਹਨਾਂ ਦਾ ਸਵੀਪਰ ਹੈਗਾ, ਉਹ ਸੀਗਾ ਜੀ।
ਰੈਗੂਲਰ ਹੈ ਜੀ ਉਹ ਵੀ ਮੁਲਾਜ਼ਮ?
ਉਹ ਰੈਗੂਲਰ ਹੈ ਜੀ।
ਜੀ, ਹੁਣ ਇਸ ਤੋਂ ਅੱਗੇ ਕੀ ਕਾਰਵਾਈ ਤੁਹਾਡੇ ਵੱਲੋਂ ਜਿਹੜੀ ਆ, ਕੱਲ੍ਹ ਇਹਨੂੰ ਜਿਹੜਾ ਕੋਰਟ 'ਚ ਪੇਸ਼ ਕੀਤਾ ਜਾਵੇਗਾ?
ਸਾ ਕੱਲ੍ਹ ਨੂੰ ਕੋਰਟ 'ਚ ਪੇਸ਼ ਕੀਤਾ ਜਾਊਗਾ। ਸਾਡੇ ਜੋ ਨਰਿੰਦਰ ਆਪਣੇ ਨਰਿੰਦਰ ਸਿੰਘ ਜੀ ਨੇ, ਇਹ ਇਨਵੈਸਟੀਗੇਸ਼ਨ ਅਫਸਰ ਨੇ, ਇੰਸਪੈਕਟਰ ਸਾਹਿਬ ਸਾਡੇ, ਇਹਨਾਂ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ।
Thank you.
Thank you.
ਤੇ ਵਿਜੀਲੈਂਸ ਨੇ ਪੀੜਤ ਦੀ ਸ਼ਿਕਾਇਤ ਤੇ ਕਾਰਵਾਈ ਕਰਦਿਆਂ ਨਿਰਮਲ ਸਿੰਘ ਨੂੰ ਰੰਗ ਲੱਗੇ ਨੋਟ ਦਿੱਤੇ ਅਤੇ ਡਾਕਟਰ ਕੋਲ ਭੇਜ ਦਿੱਤਾ। ਇਸ ਦੌਰਾਨ ਹੀ ਸਿਵਲ ਹਸਪਤਾਲ ਵਿੱਚ ਵਿਜੀਲੈਂਸ ਬਿਊਰੋ ਨੇ ਆਪਣਾ ਜਾਲ ਵਿਛਾਇਆ। ਜਦੋਂ ਹੀ ਨਿਰਮਲ ਸਿੰਘ ਨੇ ਡਾਕਟਰ ਨਰਿੰਦਰਪਾਲ ਸਿੰਘ ਨੂੰ ਪੰਜ ਹਜ਼ਾਰ ਰੁਪਏ ਦੀ ਰਿਸ਼ਵਤ ਦਿੱਤੀ ਤਾਂ ਵਿਜੀਲੈਂਸ ਨੇ ਤੁਰੰਤ ਡਾਕਟਰ ਨੂੰ ਕਾਬੂ ਕਰ ਲਿਆ। ਵਿਜੀਲੈਂਸ ਨੇ ਡਾਕਟਰ ਕੋਲੋਂ ਰਿਸ਼ਵਤ ਦੇ ਦਸ ਹਜ਼ਾਰ ਰੁਪਏ ਵੀ ਬਰਾਮਦ ਕੀਤੇ ਨੇ। ਵਿਜੀਲੈਂਸ ਵਿਭਾਗ ਨੇ ਹੁਣ ਡਾਕਟਰ ਨਰਿੰਦਰਪਾਲ ਸਿੰਘ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਬਠਿੰਡਾ ਤੋਂ ਮਨੀਸ਼ ਚੌਹਾਨ, Central Punjab TV.